ਜਿੱਥੇ ਦਵਾਈਆਂ ਦਾ ਲੰਗਰ ਲੱਗਦਾ ਹੈ ਮਨੁੱਖਤਾ ਦੀ ਸੇਵਾ ਦੇ ਵਿੱਚ, ਉੱਥੇ ਅੱਜ ਬਲੱਡ ਕੈਂਪ ਵੀ ਲਗਾਇਆ ਗਿਆ ਹੈ। ਸੋ ਮੱਲਾਂ ਵਾਲੇ ਦੀ ਮਹਾਨ ਸ਼ਖਸੀਅਤ, ਜੋਸ਼ਨ ਰੋਡ ਲਾਈਨ ਵਾਲੇ ਸਰਦਾਰ ਬਲਦੇਵ ਸਿੰਘ ਜੀ ਜੋਸ਼ਨ, ਜੋ ਕਿ ਪਹਿਲਾਂ ਵੀ ਮਨੁੱਖਤਾ ਦੀ ਸੇਵਾ ਦੇ ਵਿੱਚ ਬਲੱਡ ਦਾਨ ਕਰ ਚੁੱਕੇ ਹੈ, ਅੱਜ ਫਿਰ 16ਵੀਂ ਵਾਰ ਜਿਹੜਾ ਹੈ ਜੋ ਬਲੱਡ ਦਾਨ ਕੀਤਾ ਜਾ ਰਿਹਾ ਹੈ। ਸਰਦਾਰ ਬਲਦੇਵ ਸਿੰਘ ਜੀ ਜੋਸ਼ਨ ਔਰ ਉਹਨਾਂ ਦੇ ਨਾਲ ਡਾਕਟਰ ਬਲਜਿੰਦਰਪ੍ਰੀਤ ਸਿੰਘ ਜੀ, ਉਹਨਾਂ ਦੀ ਪੂਰੀ ਫੈਮਿਲੀ ਜੋ ਕਿ ਅੱਜ ਮਨੁੱਖਤਾ ਦੀ ਸੇਵਾ ਦੇ ਵਿੱਚ ਹਾਜ਼ਰ ਹੋਏ ਆ। ਪਹਿਲੀ ਵਿਜ਼ਿਟ ਪਾਈ ਇਹਨਾਂ ਨੇ। ਸੋ ਬਹੁਤ ਵਧੀਆ ਉਪਰਾਲਾ, ਜਿਹੜੇ ਬੜੀ ਦੂਰ ਦੂਰ ਤੋਂ ਆਏ ਹੋਏ ਆ। ਇਹ ਤੁਸੀਂ ਦੇਖ ਰਹੇ ਹੋ, ਇਹ ਜਿਹੜਾ ਸਾਰਾ ਬਲੱਡ ਹੈ ਜੀ, ਇਹ ਰਘੁਨਾਥ ਹਸਪੀਟਲ, ਤੁਸੀਂ ਦੇਖ ਰਹੇ ਹੋ, ਰਘੁਨਾਥ ਹਸਪੀਟਲ ਦੀ ਟੀਮ ਹੈ ਜਿਹੜੀ ਉਹ ਇੱਥੇ ਪਹੁੰਚਦੀ ਹੈ। ਡਾਕਟਰ ਰਾਘਵ ਜੀ ਵੀ ਇੱਥੇ ਡਿਊਟੀ ਦਿੰਦੇ ਇੱਕ ਨੰਬਰ ਕਾਊਂਟਰ ਤੇ। ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਹੁਣ ਤੱਕ ਕਿੰਨੇ ਯੂਨਿਟ ਜਿਹੜੇ ਹੈ?
40 ਪਲੱਸ ਹੋ ਗਏ।
40 ਪਲੱਸ ਹੋ ਗਏ ਜੀ। 40 ਪਲੱਸ ਜਿਹੜੇ ਹੈ ਯੂਨਿਟ ਇਸ ਟਾਈਮ ਤੇ ਤੋਂ ਡੋਨੇਟ ਹੋ ਚੁੱਕੇ ਆ ਤੇ ਬੜਾ ਵਧੀਆ ਉਪਰਾਲਾ ਹੈ ਕਿਉਂਕਿ ਸਮਾਂ ਕਾਫੀ ਹੋ ਚੁੱਕਿਆ ਜੀ। ਇਹ ਕੈਂਪ ਜਿਹੜਾ ਹੈ ਸਵੇਰੇ 6:30 ਵਜੇ ਸ਼ੁਰੂ ਹੋ ਜਾਂਦਾ ਜੀ। ਸੋ ਬੜੀ ਦੂਰ ਦੂਰ ਤੋਂ ਜਿਹੜੇ ਹੈ ਬਲੱਡ ਡੋਨੇਟ ਕਰਨ ਵਾਸਤੇ ਪਹੁੰਚਦੇ ਆ। ਕੁਝ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਹਾਂਜੀ ਸਰ, ਕਿਹੜੀ ਜਗ੍ਹਾ ਤੋਂ ਤੁਸੀਂ?
ਮੱਲਾਂ ਵਾਲੇ ਤੋਂ ਜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਬਲੱਡ ਡੋਨੇਟ ਕਰਦੇ ਨੂੰ ਜੀ?
ਕਾਫੀ ਸਮੇਂ ਤੋਂ ਕਰਦੇ, 16ਵੀਂ ਵਾਰ ਕੀਤਾ ਜੀ ਮੈਂ।
16ਵੀਂ ਵਾਰ ਕੀਤਾ ਗਿਆ, ਠੀਕ ਹੈ ਜੀ। ਕੋਈ ਪਰੇਸ਼ਾਨੀ, ਦਿੱਕਤ ਤਾਂ ਨਹੀਂ ਆ ਰਹੀ?
ਕੋਈ ਪਰੇਸ਼ਾਨੀ ਨਹੀਂ।
ਜਿੱਥੇ ਅੱਜ ਬਲੱਡ ਬੈਂਕ ਕੈਂਪ ਲੱਗਾ ਹੈ, ਉੱਥੇ ਸਿੰਘ ਰਵੀ ਟੈਟੂ ਵਾਲੇ ਵੀ ਜਿਹੜੇ ਪਹੁੰਚੇ ਹੋਏ ਹੈ। ਜਿਸ ਤਰ੍ਹਾਂ ਕਿ ਬਾਈ ਜੀ ਨੇ ਦੱਸਿਆ ਸੀ ਸਵੇਰੇ ਕੈਂਪ ਦੇ ਵਿੱਚ ਵੀ ਜੋ ਵਿਅਕਤੀ ਘਰੋਂ ਨਿਕਲ ਜਾਂਦੇ ਆ ਬਿਨਾਂ ਪੁੱਛੇ ਦੱਸੇ ਤੋਂ, ਮੰਦਬੁੱਧੀ ਹੁੰਦੇ ਆ, ਉਹਨਾਂ ਨੂੰ ਪਤਾ ਨਹੀਂ ਲੱਗਦਾ, ਉਹ ਬੋਲ ਨਹੀਂ ਸਕਦੇਗੇ। ਕੋਈ ਯੂਪੀ ਦਾ, ਕੋਈ ਬਿਹਾਰ ਦਾ, ਕੋਈ ਇੱਧਰੋਂ ਪੰਜਾਬ ਦਾ ਬਿਹਾਰ ਯੂਪੀ ਚਲਾ ਜਾਂਦਾ ਹੈ। ਉਹਨਾਂ ਦੇ ਟੈਟੂ ਬਣਾਉਣਾ ਜ਼ਰੂਰੀ ਹੈ। ਫੋਨ ਨੰਬਰ ਦਿੱਤਾ ਹੋਵੇ ਤਾਂ ਕਿ ਜੋ ਬੰਦਾ ਗੁੰਮ ਹੋ ਜਾਂਦਾ ਹੈ, ਘਰੋਂ ਬਾਰ-ਬਾਰ ਭੱਜਦਾ ਹੈ, ਉਹਨਾਂ ਦਾ ਫੋਨ ਨੰਬਰ, ਉਹਨਾਂ ਦਾ ਨਾਮ ਲਿਖਿਆ ਜਾਂਦਾ ਹੈ ਤੇ ਐਡਰੈਸ ਲਿਖਿਆ ਜਾਂਦਾ ਉਹ ਟੈਟੂ ਦੇ ਉੱਪਰ। ਸਿੰਘ ਰਵੀ ਟੈਟੂ ਵਾਲੇ ਵੀ ਇੱਥੇ ਪਹੁੰਚੇ ਆ ਜੀ ਤੇ ਵੀਰ ਜੀ ਟੈਟੂ ਬਣਾ ਰਹੇ ਨੇ ਕਿਉਂਕਿ ਕੰਮ ਦੇ ਵਿੱਚ ਰੁਕਾਵਟ ਪੈ ਜਾਂਦੀ ਹੈ, ਇਸ ਕਰਕੇ ਮੈਂ ਜਗਰਾਉਂ।